ਅੱਜ ਅਸੀਂ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨੀ ਆ, ਕਿਉਂਕਿ ਇਸ ਮੁੱਦੇ ਦੇ ਉੱਤੇ ਸਾਰੇ ਚੁੱਪ ਨੇ, ਚਾਹੇ ਉਹ ਬੁੱਧੀਜੀਵੀ ਨੇ, ਚਾਹੇ ਸਿਆਸਤਦਾਨ ਨੇ, ਚਾਹੇ ਧਾਰਮਿਕ ਆਗੂ ਨੇ, ਆਮ ਲੋਕ ਵੀ ਚੁੱਪ ਨੇ। ਆਮ ਲੋਕ ਤਾਂ ਇਸ ਮੁੱਦੇ ਦੇ ਉੱਤੇ ਜਸ਼ਨ ਮਨਾ ਰਹੇ ਨੇ। ਸੋ ਮੁੱਦਾ ਕੀ ਆ? ਮੁੱਦਾ ਪਹਿਲਾ ਮੁੱਦਾ ਤਾਂ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਉਹੀ ਅੱਸੀ ਨੱਬੇ ਦੇ ਦੌਰ ਨੂੰ ਦੁਬਾਰਾ ਦੁਹਰਾਇਆ ਜਾ ਰਿਹਾ, ਉਹੀ ਰੁਝਾਨ ਪੈਦਾ ਕੀਤਾ ਜਾ ਰਿਹਾ ਝੂਠੇ police ਮੁਕਾਬਲਿਆਂ ਦਾ। ਝੂਠੇ police ਮੁਕਾਬਲੇ ਰੋਜ਼ ਆਪਾਂ ਖਬਰਾਂ ਪੜ੍ਹਦੇ ਹਾਂ, ਚੈਨਲਾਂ ਤੇ ਸੋਸ਼ਲ ਮੀਡੀਆ ਤੇ ਖਬਰਾਂ ਆ ਰਹੀਆਂ ਨੇ, ਰੋਜ਼ ਗੋਲੀਆਂ ਵੱਜ ਰਹੀਆਂ ਨੇ, ਨੌਜਵਾਨ ਮੁੰਡੇ ਮਾਰੇ ਜਾ ਰਹੇ ਆ, ਕਿਸੇ ਲੱਤ 'ਚ ਗੋਲੀ ਮਾਰਤੀ, ਕਿਸੇ ਨੂੰ ਮਾਰਤਾ, ਕਿਸੇ ਨੂੰ ਜ਼ਖਮੀ ਕਰਤਾ ਤੇ ਕਿਸੇ ਨੂੰ ਮਾਰਤਾ। ਤੇ police ਕਹਾਣੀ ਹਰ ਵਾਰੀ ਇੱਕੋ ਹੀ ਘੜਦੀ ਹੈ ਕਿ ਅਸੀਂ ਜੀ ਅਸਲੇ ਦੀ ਰਿਕਵਰੀ ਕਰਾਉਣ ਗਏ, ਕਿਸੇ ਸਿਵਿਆਂ 'ਚ ਦਿਖਾ ਦਿੰਦੇ ਆ, ਕਿਸੇ ਨਹਿਰ ਦੇ ਪੁਲ ਤੇ ਦਿਖਾ ਦਿੰਦੇ ਆ, ਕਿਸੇ ਡਰੇਨ ਤੇ ਦਿਖਾ ਦਿੰਦੇ ਆ, ਕਿ ਜੰਗਲ 'ਚ ਦਿਖਾ ਦਿੰਦੇ, ਕਿਸੇ ਘਰੇ ਦਿਖਾ ਦਿੰਦੇ ਆ, ਤੇ ਮੁਕਾਬਲਾ ਬਣਾ ਕੇ ਜਾਂ ਮਾਰ ਦਿੰਦੇ ਆ ਤੇ ਜਾਂ ਜ਼ਖਮੀ ਕਰ ਦਿੰਦੇ ਆ। ਸੋ ਗੱਲ ਜਿਹੜਾ ਬੰਦਾ, ਅਸੀਂ ਕਹਿੰਦੇ ਵੀ ਜਿਹੜਾ ਹੀ ਬੰਦਾ ਕੋਈ ਕ੍ਰਾਈਮ ਕਰਦਾ, ਕੋਈ ਜੁਰਮ ਕਰਦਾ, ਉਹਦੇ ਲਈ ਅਦਾਲਤਾਂ ਬਣੀਆਂ ਨੇ, ਜੱਜ ਬੈਠੇ ਨੇ, ਕਾਨੂੰਨ ਬਣੇ ਨੇ, ਜੇਲ੍ਹਾਂ ਬਣੀਆਂ ਨੇ। ਜਿਹੜੇ ਬੰਦੇ ਨੇ ਕੋਈ ਕਿਸੇ ਪ੍ਰਕਾਰ ਦਾ ਜੁਰਮ ਕੀਤਾ, ਉਸ ਮੁਤਾਬਕ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਜੱਜ ਦੇਵੇ, ਉਹ ਕਾਨੂੰਨ ਦੇਵੇ। ਪਰ police ਨੂੰ ਇਹ ਅਧਿਕਾਰ ਕਿਹਨੇ ਦੇਤਾ ਵੀ ਜਿਹਦੇ ਮਰਜ਼ੀ ਗੋਲੀ ਮਾਰ ਦਿਓ ਤੇ ਮਾਰ ਦਿਓ ਤੇ ਦਿਖਾ ਦਿਓ ਜੀ ਇਹਨੇ ਸਾਡੇ ਤੇ ਫਾਇਰਿੰਗ ਕੀਤੀ ਸੀ, ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਹੁਣ ਇਹ ਝੂਠੇ ਮੁਕਾਬਲਿਆਂ ਲਈ police ਨੂੰ ਕਹਿ ਕੌਣ ਰਿਹਾ, ਇਸ਼ਾਰਾ ਕਿਹਦਾ ਪਿੱਛੇ? ਇਹਦਾ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ। ਫਿਰ ਕੀ bhagwant mann ਦੇ ਵਿੱਚ ਬੇਅੰਤ ਦੀ ਰੂਹ ਆ ਚੁੱਕੀ ਹੈ ਕਿ ਉਹੀ ਦੁਬਾਰਾ ਮਾਹੌਲ ਪੰਜਾਬ 'ਚ ਪੈਦਾ ਕੀਤਾ ਜਾ ਰਿਹਾ ਮੁੰਡਿਆਂ ਨੂੰ ਮਾਰਨ ਦਾ ਤੇ ਇੱਕ ਮਾਹੌਲ ਸਿਰਜਣ ਦਾ ਪੰਜਾਬ ਦੇ ਵਿੱਚ? ਤਾਂ ਇਸ ਲਈ ਮੇਰੇ ਨਾਲ ਬਾਈ amitoj singh mann ਬੈਠੇ ਨੇ। ਅਸੀਂ ਇੱਕ ਚਿੱਠੀ ਵੀ ਤਿਆਰ ਕੀਤੀ ਹੈ ਵੀ ਇਹ ਚਿੱਠੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਹੋਰ ਵੀ ਮਨੁੱਖੀ ਅਧਿਕਾਰ ਕਮਿਸ਼ਨ ਨੂੰ, ਸੁਪਰੀਮ ਕੋਰਟ ਨੂੰ, ਹਾਈ ਕੋਰਟ ਕੋਰਟ ਨੂੰ ਲਿਖ ਰਹੇ ਹਾਂ ਵੀ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਆ ਪੰਜਾਬ ਦੇ ਵਿੱਚ, ਇਹਨਾਂ ਦੀ ਜਿਹੜੀ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ। ਜੇ ਇਹ ਮੁਕਾਬਲੇ ਝੂਠੇ ਆ, ਸ਼ਾਇਦ ਝੂਠੇ ਹੀ ਆ, ਇਹ ਲੋਕਾਂ ਨੂੰ ਹੀ ਪਤਾ ਤੇ ਆਪਾਂ ਨੂੰ ਹੀ ਪਤਾ, ਤਾਂ ਫਿਰ ਜਿਹੜੇ ਜਿਹੜੇ ਬੰਦੇ 'ਚ ਸ਼ਾਮਲ ਨੇ ਉਹ ਬੰਦੇ ਸਜ਼ਾ ਦੇ ਹੱਕਦਾਰ ਨੇ।
ਜੇ ਝੂਠੇ ਨਹੀਂ ਗੇ ਤਾਂ ਤੁਸੀਂ police ਦਾ ਅਕਸ ਸਾਫ਼ ਕਰ ਦਿਓ।
ਪਤਾ ਲੱਗ ਜੇ ਕਿ ਨਹੀਂ ਭਾਈ, ਇਹ ਤਾਂ ਲੋਕਾਂ ਦੀ ਐਵੇਂ ਸ਼ੰਕਾ ਸੀਗੀ, ਇਹ ਜਿਹੜੀ ਗੋਲੀ ਇੱਧਰ ਦੀ ਲੰਘਦੀ ਸੀ, ਖੱਬੇ ਜਾਂਦੀ ਸੀ, ਸੱਜੇ ਜਾਂਦੀ ਸੀ, ਇਹ ਸੱਚ ਹੈ ਸਾਰਾ ਕੁਝ। ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਲਓ, ਕਿਉਂਕਿ ਪੰਜਾਬ ਬਹੁਤ ਸਫਰ ਕਰ ਚੁੱਕਿਆ ਹੈ ਇਹਨਾਂ ਸਾਰਿਆਂ ਝੂਠਿਆਂ ਮੁਕਾਬਲਿਆਂ ਕਰਕੇ। ਹੁਣ ਤੱਕ ਸਜ਼ਾਵਾਂ ਹੋ ਰਹੀਆਂ ਨੇ, ਕਿੰਨੇ ਨੌਜਵਾਨ ਭੇਟ ਚੜ ਗਏ ਨੇ। ਦਸ ਤੋਂ ਬਾਰਾਂ ਸਾਲ ਕੀ ਹੁੰਦਾ ਰਿਹਾ ਤੁਹਾਨੂੰ ਪਤਾ ਹੈ ਇਸ ਗੱਲ ਦਾ, ਔਰ ਕਿਵੇਂ ਸ਼ੁਰੂ ਹੋਈਆਂ ਉਹ ਗੱਲਾਂ, ਇਹਨਾਂ ਗੱਲਾਂ ਤੋਂ ਸ਼ੁਰੂ ਹੋ ਕੇ। ਇਸ ਲਈ ਇਹਦੀ ਇਨਕੁਆਇਰੀ ਕਰਾਓ। ਇਹ ਮੁੱਖ ਮੰਤਰੀ ਸਾਹਿਬ ਤੁਹਾਡੀ ਡਿਊਟੀ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਇਨਕੁਆਇਰੀ ਕਰਾਓ ਔਰ police ਦਾ ਅਕਸ ਕਲੀਅਰ ਕਰੋ, ਤੇ ਜੇ ਗਲਤ ਹੈ ਤਾਂ ਇਹਨਾਂ ਨੂੰ ਸਜ਼ਾ ਦਿਓ। ਇਹ ਜੱਜ ਕਦੋਂ ਤੋਂ ਬਣ ਗਏ? ਹੁਣੇ ਜੇ ਮੰਦਰ ਦੇ ਵਿੱਚ ਬੰਬ ਸਿੱਟਿਆ, ਗ੍ਰਨੇਡ ਸਿੱਟਿਆ, ਬਾਅਦ ਚ ਆਂਹਦੇ ਜੀ encounter ਹੋ ਗਿਆ ਮੁੰਡੇ ਦਾ। ਕੀ ਇਹ ਸਾਜ਼ਿਸ਼ ਨਹੀਂ? ਪੂਰੀ ਹਿੰਦੂ ਕਮਿਊਨਿਟੀ ਦੇ ਦਿਲੋਂ ਦਿਮਾਗ 'ਚ ਨਹੀਂ ਜਾਊਗਾ ਕਿ ਯਾਰ ਇਹ ਬੰਬ ਕਿਹਨੇ ਸਿੱਟਿਆ ਤੇ ਸਾਡੇ ਮੰਦਰ ਤੇ ਕਿਉਂ ਸਿੱਟਿਆ? ਸਿੱਖ ਰਵਾਇਤ ਦੇ ਮੁਤਾਬਕ ਕੀ ਔਰ ਇੱਕ ਹਿਸਟਰੀ ਦੇ ਮੁਤਾਬਕ ਵੀ, ਆ ਕੈਨੇਡਾ 'ਚ ਵੀ ਡਰਾਮਾ ਕੀਤਾ ਗਿਆ ਸੀ ਕਿ ਮੰਦਰ ਤੇ ਹਮਲਾ ਕੀਤਾ। ਅੱਜ ਤੱਕ ਸਿੱਖਾਂ ਨੇ ਨਾ ਕਿਸੇ ਮੰਦਰ ਤੇ, ਨਾ ਮਸਜਿਦ ਤੇ, ਨਾ ਗਿਰਜੇ ਤੇ, ਇਹ ਹਿਸਟਰੀ ਹੈ, ਕਦੇ ਅਟੈਕ ਨਹੀਂ ਹੋਇਆਗਾ। ਇਹ ਜੋ ਅਟੈਕ ਦੀ ਗੱਲ ਹੋ ਰਹੀ ਹੈ, ਤੁਸੀਂ ਪੂਰੀ ਉਹਨੂੰ ਮੁੰਡੇ ਨੂੰ ਫੜਦੇ, ਇਹਦੇ ਪਿੱਛੇ ਕੌਣ ਹੈ, ਸਾਜ਼ਿਸ਼ ਕੱਢਦੇ, ਮੈਨੂੰ ਆਪ ਦੱਸ ਦਿਓ police. ਤੁਸੀਂ ਇੱਥੇ ਇੱਕ ਛੋਟਾ ਜਿਹਾ ਮੁਕੱਦਮਾ ਹੁੰਦਾ ਹੈ, ਉਹਦੇ ਵਿੱਚ ਕਿੰਨੇ ਬੰਦੇ ਨਾਮਜ਼ਦ ਕਰਦੇ ਹੋ? ਤੁਸੀਂ ਦੋ ਬੰਦੇ ਮੁਕਾਬਲੇ 'ਚ ਮਾਰਦੇ ਹੋ, ਕੇਸ ਠੱਪ। ਉਸ ਕੇਸ ਦੀ ਤਿਆਰੀ ਕਿਵੇਂ ਹੋਈ ਸਾਜ਼ਿਸ਼ ਦੀ? ਹਥਿਆਰ ਕਿਹਨੇ ਦਿੱਤੇ, ਗੱਡੀ ਕਿਹਨੇ ਦਿੱਤੀ, ਬੰਬ ਕਿੱਥੋਂ ਆਇਆ, ਇਹਦੀਆਂ ਗੱਲਾਂ ਕਿੱਧਰ ਗਈਆਂ? ਕੇਸ ਖਤਮ ਕਿਵੇਂ ਹੋ ਗਿਆ? ਇਹ ਤਾਂ ਇਨਕੁਆਰੀ ਚੋਂ ਨਿਕਲੂਗਾ ਨਾ। ਸੋ ਇਨਕੁਆਰੀ ਨਿਰਪੱਖ ਹੋਵੇ, ਜਿਵੇਂ ਲੱਖੇ ਨੇ ਕਿਹਾ, ਤਾਂ ਜੁਡੀਸ਼ੀਅਲ ਇਨਕੁਆਰੀ ਹੋਵੇ, ਗੱਲ ਕਲੀਅਰ ਹੋ ਜੇ। ਨਹੀਂ ਤਾਂ ਜੋ ਇਹਨਾਂ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਹੈ, ਤੁਸੀਂ ਸੋਚ ਕੇ ਵੇਖੋ ਮੁੱਖ ਮੰਤਰੀ ਸਾਹਿਬ, ਸਰਕਾਰਾਂ ਜੋੜਦੀਆਂ ਨੇ, ਜੇ ਕੋਈ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਹਿੰਦੂਆਂ ਦੇ ਭਾਈ ਇੱਥੇ ਮੰਦਰ ਦੇ ਵਿੱਚ ਬੰਬ ਸੁੱਟਤਾ, ਚੌਂਕੀ ਖਾਲੀ ਤੇ ਬੰਬ ਸੁੱਟਤਾ, ਤੇ ਫੇਰ ਉਹਦੀ ਇਨਕੁਆਰੀ ਨਾ ਹੋਵੇ। ਔਰ ਇੱਕ ਹੋਰ ਗੱਲ, ਆ ਜੋ ਹਿਮਾਚਲ 'ਚ ਹੋਇਆ ਸੰਤਾਂ ਦੀ ਤਸਵੀਰ ਨਾਲ, ਝੰਡੇ ਨਾਲ, ਇਹ ਜਿਹੜੀ ਕਮਿਊਨਲ ਟੈਨਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ, ਇਹਦੇ ਬਾਰੇ ਤੁਸੀਂ ਕੁਝ ਨਹੀਂ ਗੱਲ ਕਰੋਗੇ? ਆ ਮੈਨੂੰ ਲੱਖੇ ਨੇ ਹੁਣੇ ਦੱਸਿਆ ਕਿ ਹਿਮਾਚਲ ਵਾਲਾ ਮੁੱਖ ਮੰਤਰੀ ਬੋਲ ਪਿਆ।
ਹਿਮਾਚਲ ਵਾਲਾ ਮੁੱਖ ਮੰਤਰੀ।
ਉਹ ਆਂਦਾ ਜੀ ਅਸੀਂ ਗੱਲ ਕਰਾਂਗੇ ਪੰਜਾਬ ਦੇ ਸੀਐਮ ਨਾਲ, ਤੇ ਪੰਜਾਬ ਦਾ ਸੀਐਮ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਜਿਹਦੇ ਮੁੰਡਿਆਂ ਨਾਲ ਬਦਤਮੀਜ਼ੀ ਹੋਈ ਔਰ ਇੱਕ ਵਾਰੀ ਨਹੀਂ ਹੋਈ, ਇਹ ਬਹੁਤ ਵਾਰੀ ਹਿਮਾਚਲ 'ਚ ਹੋ ਚੁੱਕਿਆ।
ਕੱਲ ਨੂੰ ਇੱਥੇ ਕਿੰਨੇ ਹਿਮਾਚਲ ਦੇ ਲੋਕ ਨੇ ਜੇ
ਉਹ ਬਾਈ police ਵਾਲਾ ਮੁੰਡਾ ਸੀਗਾ, ਜੋੜਾ ਮੀਆਂ ਬੀਬੀ ਗਏ ਸੀ, ਕੁੱਟੇ ਸੀ ਪਿਛਲੇ ਸਾਲ ਦੀ ਗੱਲ।
ਮੈਂ ਕਿਹਾ ਉਹਦਾ ਵਿਚਾਰਾ ਉੱਥੇ ਹਸਪੀਟਲ 'ਚ ਪਿਆ ਰਿਹਾ ਸੀ, ਉਹਨੇ ਬੋਲਿਆ ਕਿੰਨਾ ਸੀ।
ਹਾਂ ਹਾਂ ਹਾਂ।
ਇਹ ਜੇ ਉਹਨਾਂ ਦੇ ਕਿਸੇ ਬੰਦੇ ਨਾਲ ਇੱਥੇ ਹੋ ਗਿਆ ਤਾਂ ਦੋਵਾਂ ਪ੍ਰਦੇਸ਼ਾਂ ਦੇ ਵਿੱਚ, ਫਿਰਕਿਆਂ ਦੇ ਵਿੱਚ ਇਹਦਾ ਜ਼ਿੰਮੇਦਾਰ ਕੌਣ ਹੋਊਗਾ? ਤੁਸੀਂ ਅੱਜ ਤੱਕ ਇਸ ਗੱਲ ਦਾ ਨੋਟਿਸ ਕਿਉਂ ਨਹੀਂ ਲੈ ਰਹੇ? ਇੱਥੇ ਪੰਜਾਬ ਦੇ ਲੋਕਾਂ ਨੂੰ ਅਕੀਦਾ ਹੈ ਸੰਤਾਂ ਦੀ ਤਸਵੀਰ ਨਾਲ, ਔਰ ਇਹ ਚ ਸਾਨੂੰ ਕਾਨੂੰਨ ਇਜਾਜ਼ਤ ਦਿੰਦਾ ਹੈ, ਸੰਵਿਧਾਨ ਦਿੰਦਾ ਹੈ, ਤਾਂ ਇਹ ਕੌਣ ਹੁੰਦੇ ਨੇ ਲਾਉਣ ਵਾਲੇ?
ਪਹਿਲੀ ਗੱਲ ਤਾਂ ਆਪਾਂ ਜਾਣੇ ਕਿ ਹਿਮਾਚਲ ਵਾਲੇ ਪਾਸੇ ਯਾਰ, ਮੈਂ ਤਾਂ ਇਹ ਗੱਲ ਸੋਚਦਾ, ਕਿਉਂ ਜਲੀਲ ਹੁੰਨੇ ਹੋ, ਕਿਉਂ ਖੱਜਲ ਹੁੰਨੇ ਹੋ, ਕਿਉਂ ਬੇਇੱਜ਼ਤੀ ਕਰਾਉਂਦੇ ਹੋ ਯਾਰ? ਜਿੱਥੇ ਤੁਹਾਨੂੰ ਇੱਜ਼ਤ ਹੀ ਨਹੀਂ ਮਿਲਦੀ, ਨਾ ਜਾਓ।
ਜੇ ਇਹਨਾਂ ਨੇ ਹੁਣ ਨਾ ਕੀਤਾ ਨਾ, ਫਿਰ ਆਪਾਂ ਆਹੀ ਕਾਲ ਦੇਣੀ ਹੈ, ਫਿਰ ਲੋਕਾਂ ਨਾਲ ਗੱਲ ਆਪਾਂ ਆਹੀ ਕਰਨੀ ਹੈ ਕਿ ਭਾਈ ਫਿਰ ਅਸੀਂ ਆਣੇ ਦੱਸਾਂਗੇ ਕੀ ਕਰਨਾ ਹੈ।
ਹਾਂ, ਜਦੋਂ ਹੁਣ ਤੁਹਾਨੂੰ ਆਪਾਂ ਨੂੰ ਤਾਂ ਹਰ ਸਾਲ ਇਹੀ ਕੁਝ ਹੁੰਦਾ ਕੋਈ। ਅੱਛਾ, ਪਰਚਾ ਵੀ ਆਪਣੇ ਬੰਦਿਆਂ ਤੇ, ਪਰਚਾ ਵੀ ਨਾਲੇ ਉੱਥੇ ਸਰੇਆਮ ਧਮਕੀਆਂ, ਗੁੰਡਾਗਰਦੀ, ਸਾਰਾ ਕੁਝ ਹੋਇਆ ਤੇ ਪਰਚਾ ਵੀ ਪੰਜਾਬੀਆਂ ਨੇ ਦਿੱਤਾ, ਆਪਣੇ ਪੰਜਾਬ ਦੇ ਮੁੰਡਿਆਂ ਦਿੱਤਾ ਗਿਆ।
ਆਹ ਸਰ ਸਰਕਾਰ ਉਹਨਾਂ ਦੀ ਹੈ।
ਤੇ ਇੱਥੇ ਪੰਜਾਬ ਵਾਲਾ ਮੁੱਖ ਮੰਤਰੀ ਚੁੱਪ ਹੈ, ਜੋ ਮਰਜ਼ੀ ਹੋਈ ਜਾਵੇ। ਸੋ ਇਸ ਕਰਕੇ ਇਹਨਾਂ ਮੁੱਦਿਆਂ ਤੇ ਮੈਂ ਤਾਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਮੁੱਦਿਆਂ ਤੇ ਗੌਰ ਕਰੋ। ਇਹ ਬਹੁਤ ਖਤਰਨਾਕ ਖੇਡ ਖੇਡੀ ਜਾ ਰਹੀ ਹੈ ਪੰਜਾਬ ਦੇ ਨਾਲ। ਇਹ ਇਹ ਘਿਓ ਖਿਚੜੀ ਨੇ, ਇਹ ਸੈਂਟਰ ਨਾਲ ਹੱਥ ਮਿਲਾ ਚੁੱਕਿਆ, ਇਹ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣ ਦੀਆਂ ਤਿਆਰੀਆਂ ਨੇ। ਪੰਜਾਬੀਓ, ਸੋਚੋ ਮਾੜਾ ਜਿਹਾ, ਕੱਲ ਨੂੰ ਹੱਥ ਮਾਰੋ।
ਦਿਨ ਰਾਤ ਅਸੀਂ ਲੱਗੇ ਹੋਏ ਹਾਂ ਕਿ ਹਿੰਦੂ ਸਿੱਖ ਏਕਤਾ ਹੋਵੇ, ਚਾਹੇ ਕਾਲੇ ਪਾਣੀ ਦਾ ਮੋਰਚਾ ਹੋਵੇ, ਚਾਹੇ ਅਸੀਂ ਪ੍ਰਵਾਸੀਆਂ ਵਾਲੇ ਬਿੱਲ ਚ ਹੋਵੇ, ਸਾਰੇ ਸਾਡੇ ਨਾਲ ਹਿੰਦੂ ਭਰਾ ਨਾਲ ਖੜੇ ਨੇ। ਔਰ ਤੁਸੀਂ ਕੀ ਕਰ ਰਹੇ ਹੋ? ਤੋੜਿਆ ਕਿਵੇਂ ਜਾਵੇ? ਅਸੀਂ ਜੋੜਨ ਤੇ ਲੱਗੇ ਆ, ਤੁਸੀਂ ਤੋੜਨ ਤੇ ਲੱਗੇ ਹੋ। ਐਂ ਦਲਿਤ ਔਰ ਜੱਟ ਚ ਹੋ ਰਿਹਾ, ਐਂ ਸ਼ੂਦਰ ਔਰ ਕਸ਼ੱਤਰੀਏ ਚ ਹੋ ਰਿਹਾ। ਤੁਸੀਂ ਤੋੜ ਰਹੇ ਆ, ਅਸੀਂ ਜੋੜ ਰਹੇ ਹਾਂ। ਇਹਦੇ ਬਾਰੇ ਵਿਚਾਰ ਕਰੋ ਥੋੜਾ ਜਿਹਾ।